ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਤੇ ਸਾਰੇ ਡੇਅਰੀ ਫਾਰਮਰਸ ਕਿਸਾਨ ਵੀਰਾਂ ਨੂੰ। ਇਹ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ ਨੇ ਸਾਡੇ ਪਸ਼ੂਆਂ ਨੂੰ ਡੇਅਰੀ ਫਾਰਮ ਦੇ ਅੰਦਰ ਵੀ ਔਰ ਆਮ ਘਰੇਲੂ ਜਿਹੜੇ ਘਰਾਂ ਵਿੱਚ ਰੱਖੇ ਹੁੰਦੇ ਪਸ਼ੂ ਉੱਥੇ ਵੀ। ਜਿਹੜੀ ਹੀਫਰ ਹੈ ਨਾ, ਇਹਦੇ ਗੋਡੇ ਤੇ ਆਈ ਆ ਸਵੈਲਿੰਗ। ਸਵੈਲਿੰਗ ਦੇ ਨਾਲ ਨਾਲ ਆਇਆ ਪਾਣੀ। ਪਾਣੀ ਅਸੀਂ ਆਹ ਵੇਖੋ ਕੱਢ ਰਹੇ ਹਾਂ। ਇਹਦੇ ਨੀਡਲ ਲਾਈ ਆ ਵਾਈਟ 16 ਨੰਬਰ ਦੀ ਤੇ ਇਹਦੇ ਰਾਹੀਂ ਅਸੀਂ ਜਿਹੜਾ ਸਾਰਾ ਪਾਣੀ ਆ ਬੜੇ ਆਰਾਮ ਨਾਲ ਜਿਹੜਾ ਗੋਡੇ ਚੋਂ ਕੱਢੀ ਜਾ ਰਹੇ ਆ। ਪਹਿਲਾਂ ਅਸੀਂ ਸਾਰਾ ਜਿਹੜਾ ਪਾਣੀ ਆ ਉਹ ਰਿਮੂਵ ਕਰ ਲਾਂਗੇ, ਕੱਢ ਲਾਂਗੇ ਤੇ ਇਹ ਵਧੀਆ ਡਾਕਟਰ ਜਿਹੜੇ ਆ ਉਹਦੀ ਦੇਖ ਰੇਖ ਦੇ ਵਿੱਚ ਹੀ ਕਰਨਾ ਵਾ ਤੇ ਡਾਕਟਰ ਦੀ ਸਲਾਹ ਅਨੁਸਾਰ ਹੀ ਜਿਹੜਾ ਇਹ ਪਾਣੀ ਕੱਢਣਾ ਵਾ। ਕਈ ਵਾਰ ਗੋਡਿਆਂ ਦੇ ਵਿੱਚ ਪਾਣੀ ਭਰਿਆ ਹੁੰਦਾ ਬਿਲਕੁਲ ਇਸ ਤਰ੍ਹਾਂ ਦਾ ਜੈਲ ਜਿਹੀ ਟਾਈਪ, ਤੇ ਕਈ ਵਾਰ ਜਿਹੜਾ ਵਾ ਪਾਣੀ ਜਿਹੜਾ ਰੇਸ਼ੇ ਦੇ ਰੂਪ ਵਿੱਚ ਬਦਲ ਗਿਆ ਹੁੰਦਾ, ਜਿਸ ਤਰ੍ਹਾਂ ਪੀਕ ਹੁੰਦੀ ਆ, ਪਸ ਹੁੰਦੀ ਇਹਦੇ ਇਸ ਤਰ੍ਹਾਂ। ਇੱਕ ਮੇਰੀ ਦੂਸਰਾ ਚੈਨਲ ਜਿਹੜਾ ਆ ਪਰਮ ਸੁੱਖ ਡੇਅਰੀ ਫਾਰਮ, ਉਹਦੇ ਉੱਤੇ ਵੀ ਹੈਗੀਆਂ ਨੇ ਪਸ ਵਾਲੀਆਂ ਵੀਡੀਓ ਦੋ, ਉਹ ਵੀ ਤੁਸੀਂ ਵੇਖ ਸਕਦੇ ਹੋ। ਅਗਰ ਪਸ ਹੋਵੇ, ਰੇਸ਼ਾ ਹੋਵੇ ਤੇ ਉਹਨੂੰ ਅਸੀਂ ਕਿਵੇਂ ਟਰੀਟ ਕਰਨਾ, ਉਹਦੇ ਤੇ ਅਲੱਗ ਟਰੀਟਮੈਂਟ ਦੱਸਿਆ ਗਿਆ। ਤੇ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਪਾਣੀ ਆ ਪਲੱਸ ਨਾਲ ਜਿਹੜਾ ਵਾ ਬਹੁਤ ਜ਼ਿਆਦਾ ਪਿਲ ਪਿਲ ਕਰ ਰਿਹਾ। ਇਹਦੇ ਤਿੰਨ ਚਾਰ ਕਾਰਨ ਹੁੰਦੇ ਆ। ਜਾਂ ਤੇ ਸਾਡੇ ਪਸ਼ੂ ਦੇ ਚੋਟ ਲੱਗ ਜਾਂਦੀ ਆ ਕੀਨ ਦੇ ਉੱਤੇ, ਗੋਡੇ ਦੀ ਜੋੜ ਦੇ ਉੱਤੇ, ਜਿਹਦੇ ਕਾਰਨ ਹੌਲੀ ਹੌਲੀ ਇਨਫੈਕਸ਼ਨ ਵੱਧਦੀ ਜਾਂਦੀ ਆ ਤੇ ਇਨਫੈਕਸ਼ਨ ਜਿਹੜੀ ਆ ਇਸ ਤਰ੍ਹਾਂ ਪਾਣੀ ਜਿਹੜਾ ਵਾ ਇਹਦਾ ਰੂਪ ਲੈ ਲੈਂਦੀ ਆ। ਤੇ ਜਾਂ ਪਸ਼ੂ ਜਿਹੜਾ ਵਾ ਇਹਦੇ ਜੋੜਾਂ 'ਚ ਜਦੋਂ ਦਰਦ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਗੋਡੇ ਵਿੱਚ ਪਾਣੀ ਭਰਨਾ ਜਿਹੜਾ ਸ਼ੁਰੂ ਹੋ ਜਾਂਦਾ। ਇਹ ਜਿਹੜੀ ਮੇਰੀ ਹੀਫਰ ਆ, ਇਹਦੇ ਸ਼ਾਇਦ ਗੋਡੇ ਨੇ ਇਹਨੇ ਡਿੱਗਣ ਦੇ ਨਾਲ, ਚੋਟ ਲੱਗਣ ਨਾਲ ਕਿਤੇ ਡਿੱਗੀ ਹੋਣੀ ਆ ਤੇ ਚੋਟ ਲੱਗਣ ਦੇ ਨਾਲ ਇਹਦੇ ਗੋਡੇ ਦੇ ਅੰਦਰ ਜਿਹੜਾ ਪਾਣੀ ਉਹ ਭਰਿਆ ਵਾ। ਪਾਣੀ ਅਸੀਂ ਸਾਰਾ ਇਹਦਾ ਰਿਮੂਵ ਕਰ ਦਿੱਤਾ। ਪਹਿਲਾਂ ਪੂਰਾ ਪ੍ਰੈਸ਼ਰ ਨਾਲ ਆ ਰਿਹਾ ਸੀਗਾ ਜਿਹੜਾ ਨੀਚੇ ਡਿੱਗਾ ਹੋਇਆ ਵੇਖੋ, ਤੇ ਹੁਣ ਜਿਹੜਾ ਵਾ ਇਹ ਥੋੜਾ ਆ ਰਿਹਾ ਡ੍ਰੌਪ ਬਾਈ ਡ੍ਰੌਪ ਹੀ, ਪਰ ਅਸੀਂ ਇਹ ਸਾਰਾ ਕੱਢ ਰਹੇ ਹਾਂ ਤੇ ਬਾਅਦ ਵਿੱਚ ਇਹਦੇ ਅਸੀਂ ਜਿਹੜਾ ਵਾ ਇੰਜੈਕਸ਼ਨ ਜਿਹੜਾ ਇੰਜੈਕਟ ਕਰਾਂਗੇ ਇਹਦੇ ਅੰਦਰ ਹੀ, ਜਿਹੜਾ ਵਾ ਇਸੇ ਸਿਰਿੰਜ ਰਾਹੀਂ ਜਿਹੜਾ ਇਹਦੇ ਅੰਦਰ ਜਿਹੜਾ ਇੰਜੈਕਸ਼ਨ ਆ ਉਹ ਮੈਂ ਭਰਾਂਗੀ। ਸਾਰਾ ਪਾਣੀ ਜਿਹੜਾ ਅਸੀਂ ਰਿਮੂਵ ਕਰਤਾ, ਬਿਲਕੁਲ ਨਰਮ ਹੱਥਾਂ ਨਾਲ ਅਸੀਂ ਸਾਰਾ ਪਾਣੀ ਜਿਹੜਾ ਕੱਢ ਦਿੱਤਾ ਆ। ਪਾਣੀ ਹੁਣ ਬਿਲਕੁਲ ਨਹੀਂ ਆ ਰਿਹਾ। ਇੰਨਾ ਸਾਰਾ ਪਾਣੀ ਇਹਦੇ ਗੋਡੇ ਦੇ ਅੰਦਰੋਂ ਨਿਕਲਿਆ। ਤੇ ਟਰੀਟਮੈਂਟ ਅਸੀਂ ਕੀ ਕਰਨਾ ਹੈ, ਗਾਂ ਦੇ ਗੋਡੇ ਦੇ ਵਿੱਚੋਂ ਜਿੱਥੋਂ ਅਸੀਂ ਪਾਣੀ ਕੱਢਿਆ ਵਾ, ਤੇ ਮੈਡੀਸਨ ਦੀ ਗੱਲ ਕਰੀਏ ਹੁਣ ਅਸੀਂ ਕੀ ਕਰਨਾ ਹੈ ਇਹਦੇ ਅੰਦਰ। ਆਈਸੀ ਫਲੂਇਡ ਲਿਆ ਇੰਜੈਕਸ਼ਨ ਅਸੀਂ 3 ml, ਆਰਟੀਜ਼ੋਨ ਐਸ ਇੰਜੈਕਸ਼ਨ ਲਿਆ ਮੈਂ 7 ml। ਦੋਨੋਂ ਇੰਜੈਕਸ਼ਨ ਅਸੀਂ ਸਿਰਿੰਜ ਵਿੱਚ ਭਰ ਕੇ ਸ਼ੇਕ ਕਰ ਲਏ ਨੇ, ਮਿਕਸ ਕਰ ਲਏ ਨੇ ਤੇ ਪੂਰੇ ਦਾ ਪੂਰਾ ਇੰਜੈਕਸ਼ਨ ਜਿਹੜਾ ਵਾ ਅਸੀਂ ਆਪਣੀ ਗਾਂ ਦੇ ਜਿਹੜੀ ਗੋਡਾ ਆ ਉਹਦੇ ਅੰਦਰ ਫਿਲ ਕਰਨਾ ਹੈ।
ਤੇ ਜ਼ਰਾ ਜਿਹੜਾ ਥੋੜ੍ਹਾ ਬਹੁਤਾ ਪਾਣੀ ਆਇਆ ਵਾ, ਉਹ ਵੀ ਅਸੀਂ ਸਾਰਾ ਜਿਹੜਾ ਬਾਹਰ ਕੱਢ ਰਹੇ ਆਂ। ਤੇ ਬਾਅਦ ਵਿੱਚ ਅਸੀਂ ਜਿਹੜਾ ਟੀਕਾ ਬਣਾਇਆ ਵਾ, ਉਹ ਇਹਦੇ ਅੰਦਰ ਭਰ ਦੇਣਾ। ਟੀਕਾ ਸਾਰਾ ਅੰਦਰ ਭਰ ਦਿੱਤਾ। ਥੋੜ੍ਹਾ ਫੁਲਾ ਰਹੇ ਆਂ ਅਸੀਂ ਇਹਨੂੰ। ਤੇ ਤੀਸਰੇ ਦਿਨ ਬਾਅਦ, ਇੱਕ ਦਿਨ ਛੱਡ ਕੇ ਤੀਸਰੇ ਦਿਨ ਬਾਅਦ ਇਹੀ ਥੈਰੇਪੀ ਦੁਬਾਰਾ ਅਸੀਂ ਕਰਾਂਗੇ ਤੇ ਇੰਜੈਕਸ਼ਨ ਜਿਹੜਾ ਵਾ ਇਸੇ ਤਰੀਕੇ ਨਾਲ ਫੇਰ ਇਹਦੇ ਗੋਡੇ ਦੇ ਅੰਦਰ ਲਾਵਾਂਗੇ। ਤਕਰੀਬਨ ਇਹ ਤਿੰਨ ਡੋਜ਼ਾਂ ਲੱਗਣ ਦੇ ਨਾਲ ਠੀਕ ਹੋ ਜਾਂਦਾ ਵਾ, ਤੇ ਜਾਂ ਜੇ ਜ਼ਿਆਦਾ ਹੋਵੇ ਤੇ ਫਿਰ ਪੰਜ ਡੋਜ਼ਾਂ ਵੀ ਲੱਗ ਜਾਂਦੀਆਂ। ਪੰਜ ਡੋਜ਼ਾਂ ਲੱਗਣ ਤੋਂ ਬਾਅਦ ਇਹਨੂੰ ਛੱਡ ਦਈਦਾ, ਫਿਰ ਹੌਲੀ ਹੌਲੀ ਖੁਦ ਹੀ ਜਿਹੜਾ ਸਾਡਾ ਪਸ਼ੂ ਆ ਠੀਕ ਹੋ ਜਾਂਦਾ। ਤੇ ਇਹ ਇੰਜੈਕਸ਼ਨ ਜਿਹੜਾ ਵਾ ਇਹ ਗੋਡੇ 'ਚ ਲੱਗਿਆ ਵਾ, ਇੱਕ ਅਸੀਂ ਲਾਉਣਾ ਆ ਇੱਥੇ ਗਰਦਨ ਦੇ ਅੰਦਰ। ਇਹ ਛੋਟੀ ਹੈ ਮੇਰੀ ਹੀਫਰ ਤੇ ਇਹਨੂੰ ਮੈਂ 20 ml ਹੀ ਲਾਵਾਂਗੀ ਆਕਸੀਟੈਟਰਾਸਾਈਕਲਿਨ। ਤੇ ਇਹ ਇੰਟਰਾਮਸਕੂਲਰ ਲਾਵਾਂਗੇ ਇਹਨੂੰ 20 ml injection ਆਕਸੀਟੈਟਰਾਸਾਈਕਲਿਨ। ਇਹ ਵੀ ਤੀਸਰੇ ਦਿਨ ਬਾਅਦ ਹੀ ਲੱਗੇਗਾ ਇਹਨੂੰ, ਇੱਕ ਦਿਨ ਛੱਡ ਕੇ, ਕਿਉਂਕਿ ਇਹ ਲੌਂਗ ਐਕਸ਼ਨ ਆ। ਤੇ ਇਹ ਇਨਫੈਕਸ਼ਨ ਨੂੰ ਵੀ ਖਤਮ ਕਰੇਗਾ ਤੇ ਗਾਂ ਦੀ ਜਿਹੜੇ ਗੋਡੇ ਦੀ ਸਵੈਲਿੰਗ ਵਗੈਰਾ ਵਾ, ਸਭ ਨੂੰ ਜਿਹੜੀ ਆ ਖਤਮ ਕਰੇਗਾ। ਇਹ ਟੀਕਾ ਲੱਗਾ ਸੀ, ਇੰਟਰਾਮਸਕਿਊਲਰ ਲਾਇਆ ਵਾ ਤੇ ਸੂਈ ਖਿੱਚ ਕੇ ਵੇਖ ਲੈਣੀ ਐ, ਇਸ ਤਰ੍ਹਾਂ ਖਿੱਚ ਕੇ ਵੇਖ ਲੈਣੀ ਆ, ਇਸ ਤਰੀਕੇ ਨਾਲ ਕਿ ਜਿਹੜਾ ਇੰਜੈਕਸ਼ਨ ਆ ਬਲੱਡ ਵਿੱਚ ਨਹੀਂ ਲੱਗਣਾ ਚਾਹੀਦਾ। ਤੇ ਨਾਲ ਮਸਾਜ ਕਰ ਦੇਣੀ ਆ ਤਾਂ ਕਿ ਡਿਪੂ ਵਗੈਰਾ ਨਾ ਬਣੇ। ਸੋ ਇਹ ਗਾਂ ਦਾ ਹੋ ਗਿਆ ਟ੍ਰੀਟਮੈਂਟ। ਤੀਜੇ ਦਿਨ ਬਾਅਦ ਇਹਦਾ ਸੇਮ ਟ੍ਰੀਟਮੈਂਟ ਇਹੀ ਹੋਏਗਾ ਤੇ ਲਗਾਤਾਰ 3 ਦਿਨ ਕਰਾਂਗੇ ਤੇ ਮੇਰੀ ਜਿਹੜੀ ਹੀਫਰ ਆ, ਇਹਦੇ ਜਿਹੜੀ ਗੋਡੇ ਦੀ ਸਵੈਲਿੰਗ ਆ, ਪੂਰੀ ਹੋ ਜਾਏਗੀ ਠੀਕ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ। ਧੰਨਵਾਦ ਜੀ। ਇਹ ਕਮੈਂਟ ਦੀਆਂ ਵੀਡੀਓ ਨੇ ਔਰ ਇਹਦੇ ਉੱਤੇ ਬਹੁਤ ਸਾਰੇ ਕਮੈਂਟ ਵੀ ਆਉਂਦੇ ਆ ਤੇ ਫੋਨ ਵੀ ਆਏ ਸੀਗੇ ਦੋ ਤਿੰਨ। ਸੋ ਜਿਹੜੀ ਇਹ ਪ੍ਰੋਬਲਮ ਆ, ਉਹ ਸੋਲਵ ਹੋ ਜਾਏਗੀ ਪਸ਼ੂ ਨੂੰ। ਤੇ ਬਾਕੀ ਜੇ ਪੱਸ ਵਾਲੀਆਂ, ਗੋਡੇ ਵਿੱਚ ਪੱਸ ਹੋਵੇ ਜਾਂ ਖੁਰੀ ਦੇ ਵਿੱਚ ਪੱਸ ਹੋਵੇ ਤੇ ਉਹਦੀਆਂ ਵੀਡੀਓ ਮੇਰੇ ਦੂਸਰੇ ਚੈਨਲ ਤੇ ਵੀ ਹੈਗੀਆਂ ਵਾ, ਉਹ ਵੀ ਤੁਸੀਂ ਵੇਖ ਸਕਦੇ ਹੋ।